ਤੁਸੀਂ ਕਿਹੜੀ ਪਾਰਟੀ ਵਿੱਚ ਸੀਗੇ ਤੇ ਹੁਣ ਕਿਹੜੀ ਪਾਰਟੀ ਜੁਆਇਨ ਕੀਤੀ ਤੇ ਕੀ ਚੀਜ਼ ਵੇਖ ਕੇ ਜਿਹੜੀ ਪਾਰਟੀ ਜੁਆਇਨ ਕੀਤੀ?
ਦੇਖੋ, ਮੇਰੀ ਸੰਨ 1992 ਤੋਂ ਸਿਆਸੀ ਕੈਰੀਅਰ ਸ਼ੁਰੂ ਕੀਤਾ ਤੇ ਲੋਕਾਂ ਨਾਲ ਜੁੜਦੇ ਆਏ ਆ, ਜੁੜੇ ਰਹੇ ਆ। ਮੇਰਾ ਜਿਹੜਾ ਆਪਣਾ ਤਜਰਬਾ ਕਿ ਪਾਰਟੀ ਕੋਈ ਵੀ ਹੋਵੇ, ਸੇਵਾ ਦਾ ਜਜ਼ਬਾ ਹੋਣਾ ਚਾਹੀਦਾ। ਮੈਂ ਸਰਦਾਰ ਹਰਭਜਨ ਸਿੰਘ ਈਟੀਓ ਜੀ ਤੇ ਆਮ ਆਦਮੀ ਪਾਰਟੀ ਦੇ ਜੋ ਇਹਨਾਂ ਨੇ ਸ਼ਹਿਰ 'ਚ ਵਿਕਾਸ ਕਰਾਇਆ, ਸ਼ਹਿਰ 'ਚ ਲੋਕਾਂ ਨਾਲ ਵਿਚਰਦੇ ਨੇ, ਮੈਂ ਉਸ ਤੋਂ ਕਾਇਲ ਹੋ ਕੇ ਮੈਂ ਇਹ ਗੱਲ ਅੱਜ ਪਰਿਵਾਰ ਸਮੇਤ ਆਪਣਾ ਜਿਹੜਾ ਜਿੰਨੇ ਵੀ ਅੱਜ ਮੇਰਾ ਪਰਿਵਾਰ 5-700 ਹਜ਼ਾਰ ਲੋਕ ਆਏ ਨੇ, ਸਭ ਨਾਲ ਸਲਾਹ ਕਰਕੇ ਇਹ ਸਟੈਪ ਚੁੱਕਿਆ ਕਿ ਸਾਨੂੰ ਇਹੋ ਜਿਹਾ ਹੋਰ ਕੋਈ ਲੀਡਰ ਲੱਭ ਨਹੀਂ ਸਕਦਾ ਜਿਹੜਾ ਸਾਡੇ ਜਾਨ ਮਾਲ ਦੀ ਰਾਖੀ ਕਰਦਾ ਹੋਵੇ, ਸਾਡੇ ਬੱਚਿਆਂ ਦੇ ਭਵਿੱਖ ਬਾਰੇ ਸੋਚਦਾ ਹੋਵੇ। ਤੁਸੀਂ ਸਾਰੇ ਲੋਕਲ ਪੱਤਰਕਾਰ ਵੀਰ ਜੇ, ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ ਕਿ ਸਰਦਾਰ ਹਰਭਜਨ ਸਿੰਘ ਈਟੀਓ ਦਾ ਕੀ ਕਿਰਦਾਰ ਆ ਤੇ ਕੀ ਸੋਚ ਆ। ਉਹਦੇ ਤੋਂ ਕਾਇਲ ਹੋ ਕੇ ਮੈਨੂੰ ਕੋਈ ਇਹੋ ਜਿਹਾ ਕੋਈ ਲਾਲਚ ਨਹੀਂ ਕਿ ਮੈਂ ਕੋਈ ਅਹੁਦਾ ਲੈਣ ਆਇਆ। ਮੇਰਾ ਤਾਂ ਸਿਰਫ ਇੱਕ ਮਕਸਦ ਹੈ ਕਿ ਇਹ ਜਿਹੜੀ ਸੇਵਾ ਸਰਦਾਰ ਹਰਭਜਨ ਸਿੰਘ ਈਟੀਓ ਨੂੰ ਮਿਲੀ ਆ, ਮੈਂ ਸੋਚਦਾ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੁਸ਼ਤਾਂ ਵੀ ਆ ਨਾ, ਉਹ ਇਹਦਾ ਨਿੱਘ ਮਾਣ ਸਕਣ। ਉਹ ਨਿੱਘ ਤਾਂ ਹੀ ਮਾਣ ਸਕਦੀ ਹੈ ਜੇ ਅਸੀਂ ਸਾਡੇ ਵਰਗੇ ਸਾਰੇ ਲੋਕ ਇਕੱਠੇ ਹੋ ਕੇ ਤੇ ਇਸ ਗੱਲ ਤੇ ਪਹਿਰਾ ਦੇਣ ਕਿ ਸਾਡੇ ਜਾਨ ਮਾਲ ਦੀ, ਸਾਡੇ ਬਿਜ਼ਨਸ ਦੀ, ਸਾਡੇ ਰਹਿਣ ਸਹਿਣ ਦਾ ਕੌਣ ਧਿਆਨ ਰੱਖ ਰਿਹਾ। ਤੇ 2027 ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਇਹ ਸਟੈਪ ਲਿਆ ਕਿ ਮੈਂ ਜੀ ਜਾਨ ਤੋੜ ਨਾਲ ਆਪਣੇ ਜਿੰਨੇ ਵੀ ਮੇਰੇ 1000 1500 ਮੇਰੇ ਪਰਿਵਾਰ ਨੇ, ਇਸ 'ਚ ਮੈਂ ਇੱਕ ਇੱਕ ਦਾ ਤਹੱਈਆ ਕਰਾ ਕੇ ਮੈਂ ਸਰਦਾਰ ਹਰਭਜਨ ਸਿੰਘ ਈਟੀਓ ਨੂੰ ਆਉਣ ਵਾਲੇ 40 ਸਾਲ ਤੱਕ ਇੱਥੋਂ ਦੇ ਮੈਂ ਨੁਮਾਇੰਦਗੀ ਵੀ ਦੇਖਣਾ ਚਾਹੁੰਦਾ, ਕਿਉਂਕਿ ਪਿਛਲੀਆਂ ਬਹੁਤ ਸਾਰੀਆਂ ਚੀਜ਼ਾਂ ਦੇਖ ਲਈਆਂ ਜਿਹੜੀਆਂ ਤੁਸੀਂ ਸਭ ਸਮਝਦੇ ਜੇ। ਮੈਂ ਅੱਜ ਕੋਈ ਖੁਸ਼ੀ ਦਾ ਮੌਕਾ ਵਾ, ਕਿਸੇ ਇਹੋ ਜਿਹੇ ਬੰਦੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿ ਜਿਹਦੇ ਨਾਲ ਅੱਜ ਮਾਹੌਲ ਖਰਾਬ ਹੋਵੇ ਜਾਂ ਮਨ ਖਰਾਬ ਹੋਵੇ। ਮੇਰੀ ਇਹੋ ਹੀ ਆ ਕੋਸ਼ਿਸ਼ ਕਿ ਮੈਨੂੰ ਕੌਂਸਲਰ ਦੀ ਇਲੈਕਸ਼ਨ ਨਾਲ ਕੋਈ ਸੰਬੰਧ ਨਹੀਂ ਆ। ਮੇਰਾ ਸੰਬੰਧ ਸਿਰਫ 2027 ਤੇ ਉਹਨੂੰ ਗਾਂਹ ਕੰਟੀਨਿਊ ਰੱਖਣਾ ਜਿੰਨੀ ਦੇਰ ਤੱਕ ਮੇਰੀ ਜ਼ਿੰਦਗੀ।
ਸਰ, 40 ਸਾਲ ਦਾ ਐਕਸਪੀਰੀਅੰਸ ਕੀ ਹੈ ਤੁਹਾਨੂੰ ਤਜਰਬੇ ਚ, ਅੱਜ ਪਾਰਟੀ ਜੁਆਇਨ ਕੀਤੀ ਹੈ, ਕੀ ਕਹਿਣਾ ਚਾਹੋਗੇ?
ਮੈਂ ਜੋ ਮੇਰੀ ਸੋਚ ਸੀ, ਜੋ ਮੇਰਾ ਕੰਮ ਕਰਨ ਦਾ ਤਰੀਕਾ ਸੀ, ਸਾਰੇ ਵੀਰ ਤੁਸੀਂ ਜਾਣਦੇ ਜੇ, ਮੈਂ ਪਹਿਲਾਂ ਕਹਿ ਕੇ ਹਟਿਆ ਕਿ ਮੇਰਾ ਕੰਮ ਕਰਨ ਦਾ ਜੋ ਤਰੀਕਾ ਸੀ, ਮੈਂ 10% ਨਹੀਂ ਸੀ ਕਰ ਸਕਦਾ, ਜਿਹੜਾ ਕਿ ਮੈਨੂੰ ਅੱਜ 100 ਦੇ ਨਾਲ 10 ਦੇ ਨਾਲ 100 ਹੋਰ ਰਲ ਗਿਆ। ਹੁਣ ਮੈਂ ਲੋਕਾਂ ਦੀ ਸੇਵਾ ਆਪਣੀ ਜੋ ਮੇਰਾ ਤਜਰਬਾ ਵਾ, ਮੈਂ ਉਹਨੂੰ ਕੰਮ ਨੂੰ ਲਿਆਉਂਦੇ ਹੋਏ ਮੈਂ ਪਰਿਵਾਰ ਸਮੇਤ ਹੁਣ ਇਸ ਕੰਮ 'ਚ ਵੀ ਸ਼ਹਿਰ ਦੀ ਸੇਵਾ ਕਰਨੀ ਹੈ। ਹੋਰ ਤੇ ਸ਼ਰਮਾ ਜੀ, ਤੁਸੀਂ ਜਾਣਦੇ ਜੇ ਕਿ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ ਹੈ, ਨਾ ਕੋਈ ਪੈਸੇ ਵੱਲੋਂ ਪਰਵਾਹ ਵਾ, ਨਾ ਪਰਿਵਾਰਾਂ ਵੱਲੋਂ। ਬਸ ਇਹੋ ਹੀ ਇੱਕ ਕਮੀ ਸੀ ਜਿਹੜਾ ਫਲੈਪ ਲੱਗਣ ਵਾਲਾ ਹੈ, ਕਿਉਂਕਿ ਹਾਲਾਂਕਿ ਮੈਨੂੰ 4 ਸਾਲ 'ਚ ਮੰਤਰੀ ਸਾਹਿਬ ਨੇ ਕਿਸੇ ਵੀ ਕੰਮ ਤੋਂ ਨਹੀਂ ਅਣਗੌਲਿਆ, ਨਾ ਮੇਰੀ ਕਿਸੇ ਗੇਹੇ ਗੱਲ ਨੂੰ ਇਹਨਾਂ ਨੇ ਇਨਕਾਰ ਕੀਤਾ, ਜੋ ਜੋ ਮੈਂ ਕਿਹਾ ਕੀਤਾ। ਪਰ ਮੇਰਾ ਮਨ ਜਿਹੜਾ ਇਹ ਸੀਗਾ, ਕਿਉਂਕਿ ਮੈਂ ਹਮੇਸ਼ਾ ਕਿਹਾ ਕਰਦਾ ਵੀ ਜਦੋਂ ਜਵਾਨੀ ਦੀ ਉਮਰ 'ਚ ਕੋਈ ਲੇਡੀ ਬੇਵਾ ਹੋ ਜਾਂਦੀ ਹੈ ਨਾ, ਤੇ ਉਹ ਕਈ ਵਿਚਾਰੇ ਜਿਹੜੇ ਆ ਉਹਦੇ ਵੱਲ ਦੇਖਦੇ, ਸ਼ਾਇਦ ਸਾਡੇ ਨਾਲ ਬਹਿ ਜੇ, ਸ਼ਾਇਦ ਸਾਡੇ ਨਾਲ ਬਹਿ ਜੇ। ਮੈਂ ਉਹ ਗੱਲ ਖਤਮ ਕੀਤੀ ਅੱਜ ਵੀ ਹੁਣ ਗਾਂਹ ਜ਼ਿੰਦਗੀ ਭਰ ਜਿਹੜੀ ਆ ਜੰਡਿਆਲਾ ਗੁਰੂ ਦੀ ਨੁਮਾਇੰਦਗੀ ਜਿਹੜੀ ਆ, ਮੈਂ ਇਹ ਸੋਚਦਾ ਕਿ ਮੈਂ ਹਰਭਜਨ ਸਿੰਘ ਈਟੀਓ ਦੇ ਪਰਿਵਾਰ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਜੋ ਤੁਹਾਡੀਆਂ ਮਨੋਕਾਮਨਾ ਸੀਗੀਆਂ, ਕਿਉਂ ਬਹੁਤ ਸਾਰੇ ਲੋਕ ਮੈਨੂੰ ਮਿਲਦੇ ਸੀ, ਚਾਹੇ ਮੇਰੀ ਟੀਮ ਅੱਜ ਖੜ੍ਹੀ ਆ, ਇਹਨਾਂ ਨੇ ਕੋਈ ਆਪਣੀ ਜੀ ਜਾਨ ਤੋਂ ਕਦੀ ਵੀ ਕੋਈ ਪਰਵਾਹ ਨਹੀਂ ਕੀਤੀ। ਹਰ ਕਿਸੇ ਦੇ ਦੁੱਖ 'ਚ ਸੁੱਖ 'ਚ ਜਿੰਨੇ ਹੈ ਹੀ ਕਰਦੇ ਸੀ। ਪਰ ਕਈ ਲੋਕਾਂ ਦਾ ਇਹ ਸੀਗਾ ਕਿ ਪ੍ਰਧਾਨ ਜੀ, ਤੁਸੀਂ ਨਾਲ ਆਓ ਮੰਤਰੀ ਸਾਹਿਬ ਦੇ, ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਕਰਨ ਵਾਲੀਆਂ ਨੇ ਉਹਨੂੰ ਆਪਾਂ ਨਿਪਟੇ। ਮੈਨੂੰ ਪਹਿਲਾਂ ਹੀ ਮੈਂ ਕਰ ਸਕਦਾ ਸੀ, ਪਰ ਹੁਣ ਜਦੋਂ ਮੈਂ ਇੱਕ ਮਾਲਾ ਦਾ ਇੱਕ ਮਣਕਾ ਬਣ ਗਿਆ ਤੇ ਉਹਦੇ ਨਾਲ ਮੈਂ ਸਮਝਦਾ ਵਾਂ ਕਿ ਸ਼ਹਿਰ ਵਾਸੀਆਂ ਦੀ ਸੋਚ ਤੇ ਮੈਂ ਪੂਰਾ ਉਤਰ ਸਕਾਂ।
ਠੀਕ ਹੈ। ਮੁਬਾਰਕਾਂ ਜੰਡਿਆਲੇ ਦਾ।
ਬਹੁਤ ਬਹੁਤ ਮੁਬਾਰਕਬਾਦ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਮੇਰੇ ਵੱਡੇ ਵੀਰ ਸ਼੍ਰੀ ਰਾਜ ਕੁਮਾਰ ਮਲਹੋਤਰਾ ਸਾਹਿਬ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਉਹਦੀਆਂ ਵੀ ਸਮੂਹ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਜੰਡਿਆਲਾ ਗੁਰੂ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਫੰਕਸ਼ਨ ਆ, ਉਹ ਸਮਾਗਮ ਹੋਇਆ, ਜਿਹਦੇ ਵਿੱਚ ਸਾਡੇ ਸਾਬਕਾ ਪ੍ਰਧਾਨ ਐਡਵੋਕੇਟ ਰਾਜ ਕੁਮਾਰ ਮਲਹੋਤਰਾ ਸਾਹਿਬ, ਜਿਹੜੇ 1992 ਤੋਂ ਰਾਜਨੀਤੀ ਦੇ ਵਿੱਚ ਨੇ, ਚਾਰ ਵਾਰੀ ਕੌਂਸਲਰ ਰਹਿ ਚੁੱਕੇ ਨੇ ਔਰ ਇੱਕ ਵਾਰੀ ਜੰਡਿਆਲਾ ਨਗਰ ਕੌਂਸਲ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਤੇ ਉਹਨਾਂ ਦੇ ਸਤਿਕਾਰਯੋਗ ਭਾਬੀ ਜੀ ਨਿਸ਼ਾ ਮਲਹੋਤਰਾ ਜੀ, ਜਿਹੜੇ ਦੋ ਵਾਰ ਕੌਂਸਲਰ ਰਹਿ ਚੁੱਕੇ ਨੇ, ਉਹ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ। ਔਰ ਬਹੁਤ ਵਧੀਆ ਪਰਿਵਾਰ ਆ, ਬੜੇ ਲੰਬੇ ਸਮੇਂ ਤੋਂ ਸਾਡਾ ਇਸ ਪਰਿਵਾਰ ਦੇ ਨਾਲ ਨਿੱਜੀ ਸੰਬੰਧ ਵੀ ਰਿਹਾ ਆ। ਸਾਡੇ ਦਾਦੇ ਪੜਦਾਦਿਆਂ ਤੱਕ ਵੀ ਸੰਬੰਧ ਜਿਹੜੇ ਨੇ ਇਸ ਪਰਿਵਾਰ ਦੇ ਨਾਲ ਰਹੇ ਨੇ। ਔਰ ਇਹਨਾਂ ਨੇ ਆਪਣੇ ਫੀਲਡ ਦੇ ਵਿੱਚ ਵੀ ਬਾਈ ਪ੍ਰੋਫੈਸ਼ਨ ਐਡਵੋਕੇਟ ਨੇ। ਜਿਹੜਾ ਜਦੋਂ ਮੈਂ ਬਤੌਰ ਈਟੀਓ ਕੰਮ ਕਰਦਾ ਸੀਗਾ, ਉਦੋਂ ਵੀ ਇਹਨਾਂ ਦਾ ਵੀ ਪ੍ਰੋਫੈਸ਼ਨ ਉਹ ਸੀਗਾ ਔਰ ਇਹਨਾਂ ਨੇ ਬੜਾ ਨਾਮਨਾ ਆਪਣੇ ਪ੍ਰੋਫੈਸ਼ਨ ਦੇ ਵਿੱਚ ਖੱਟਿਆ। ਜਿਹੜੇ ਸੇਲ ਟੈਕਸ ਐਸੋਸੀਏਸ਼ਨ ਆ, ਉਹਦੇ ਪ੍ਰਧਾਨ ਵੀ ਨੇ ਔਰ ਨਾਲ ਦੇ ਨਾਲ ਇਹਨਾਂ ਦਾ ਪਰਿਵਾਰ ਕਾਫੀ ਪੜ੍ਹਿਆ ਲਿਖਿਆ ਪਰਿਵਾਰ ਆ। ਨਿਤਿਸ਼ ਮਲਹੋਤਰਾ ਬੇਟਾ ਚਾਰਟਰਡ ਅਕਾਊਂਟੈਂਟ ਆ, ਸਾਡੀ ਨੂੰਹ ਰਾਣੀ ਵੀ ਜਿਹੜੀ ਆ ਉਹਨੇ ਵੀ ਸੀਏ ਕੀਤੀ ਹੋਈ ਆ ਔਰ ਪੜ੍ਹਿਆ ਲਿਖਿਆ ਰਿਨਾਊਂਡ ਪਰਿਵਾਰ ਆ ਔਰ ਹਮੇਸ਼ਾ ਹੀ ਸਮਾਜ ਸੇਵਾ ਨੂੰ ਜਿਹੜਾ ਆ ਇਹਨਾਂ ਨੇ ਆਪਣੀ ਜ਼ਿੰਦਗੀ ਸਮਰਪਿਤ ਕੀਤੀ ਆ।
ਹਾਂ, ਮਲਹੋਤਰਾ ਕਿਆ।
ਔਰ ਮੈਨੂੰ ਤੇ ਲੱਗਦਾ ਕਿ ਇਹਨਾਂ ਦੇ ਆਉਣ ਦੇ ਨਾਲ ਮੇਰੇ ਹੱਥ ਦੋਵੇਂ ਤਰ੍ਹਾਂ ਟੈਕਨੀਕਲੀ ਤੌਰ 'ਤੇ ਵੀ ਤੇ ਪੋਲੀਟੀਕਲ ਤੌਰ 'ਤੇ ਵੀ ਦੋਵੇਂ ਤਰ੍ਹਾਂ ਮਜ਼ਬੂਤ ਹੋਏ ਨੇ, ਕਿਉਂਕਿ ਕਈ ਚੀਜ਼ਾਂ ਜੋ ਲੰਬੇ ਸਮਾਂ ਰਾਜਨੀਤੀ ਦੇ ਵਿੱਚ ਰਿਹਾ ਹੋਵੇ, ਟੈਕਨੀਕੈਲਿਟੀਜ਼ ਉਹਨਾਂ ਨੂੰ ਜ਼ਿਆਦਾ ਜਿਹੜੀਆਂ ਪਤਾ ਹੁੰਦੀਆਂ ਨੇ ਕਿਵੇਂ ਕੰਮ ਜਿਹੜੇ ਨੇ ਹੁੰਦੇ ਨੇ। ਔਰ ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਹਾਂ ਔਰ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਇਹਨਾਂ ਨੂੰ ਚੰਗੀ ਸਿਹਤ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ, ਇਸ ਤਰ੍ਹਾਂ ਹੀ ਇਹ ਸਮਾਜ ਦੀ ਸੇਵਾ ਜਿਹੜੀ ਆ ਉਹ ਕਰਦੇ ਰਹਿਣ। ਔਰ ਇੱਕ ਖਾਸ ਤੌਰ ਤੇ ਪ੍ਰੈਸ ਵਾਲੇ ਵੀਰਾਂ ਵਾਸਤੇ ਜੰਡਿਆਲਾ ਗੁਰੂ, ਕਿਉਂਕਿ ਮੇਰੇ ਕੋਲ ਕਾਫੀ ਚਿਰ ਪਹਿਲਾਂ ਇਹਨਾਂ ਨੇ, ਤੁਸੀਂ ਸਾਰਿਆਂ ਨੇ ਮੰਗ ਕੀਤੀ ਸੀਗੀ ਕਿ ਪ੍ਰੈਸ ਕਲੱਬ ਜਿਹੜਾ ਜੰਡਿਆਲੇ ਦੇ ਵਿੱਚ ਬਣਾਇਆ ਜਾਵੇ। ਅਸੀਂ ਉਹਦੇ ਟੈਂਡਰ ਫਲੋਟ ਕਰ ਦਿੱਤੇ ਨੇ, 14 ਤਰੀਕ ਨੂੰ ਟੈਂਡਰ ਖੁੱਲ੍ਹਣਗੇ ਔਰ ਬਹੁਤ ਜਲਦ ਜੰਡਿਆਲੇ ਦੇ ਵਿੱਚ ਇੱਕ ਵਧੀਆ ਪ੍ਰੈਸ ਕਲੱਬ ਜਿਹੜਾ ਆ ਉਹ ਤੁਹਾਨੂੰ ਮੁਹੱਈਆ ਕਰਵਾਇਆ ਜਾਏਗਾ। ਸੋ ਮੇਰੀ ਵੱਲੋਂ ਪ੍ਰੈਸ ਨੂੰ ਅੱਜ ਦੇ ਦਿਹਾੜੇ ਤੇ ਸ਼ੁਭ ਕਾਮਨਾਵਾਂ ਔਰ ਨਾਲ ਦੇ ਨਾਲ ਇੱਕ ਪ੍ਰੈਸ ਕਲੱਬ ਦਾ ਜੰਡਿਆਲਾ ਗੁਰੂ ਵਾਸਤੇ ਤੋਹਫਾ ਵੀ।
ਸਰ, ਨਗਰ ਕੌਂਸਲ ਦੀ ਇਲੈਕਸ਼ਨ ਵੀ ਆ ਰਹੀ ਆ, ਕੀ ਨਗਰ ਕੌਂਸਲ ਇਲੈਕਸ਼ਨ ਦਾ ਕਿਸ ਤਰ੍ਹਾਂ ਦਾ?
ਦੇਖੋ, ਨਗਰ ਕੌਂਸਲ ਇਲੈਕਸ਼ਨ ਦੇ ਵਿੱਚ ਸਾਡੇ ਕੋਲ 15 ਵਾਰਡਸ ਨੇ ਔਰ ਸਾਡੀ ਬੜੇ ਵਧੀਆ ਜੰਡਿਆਲੇ ਦੇ ਸੂਝਵਾਨ ਲੋਕ ਨੇ। ਸਾਡੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਸਾਰੇ ਹੀ ਆਪਣੇ ਹਿੰਦੂ ਸਿੱਖ ਭਾਈਚਾਰੇ ਨਾਲ ਸੰਬੰਧਿਤ ਜਿੰਨੇ ਵੀ ਜੰਡਿਆਲਾ ਗੁਰੂ ਦੇ ਵਿੱਚ ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਨੇ ਉਹ ਵਸਦੀਆਂ ਨੇ ਔਰ ਅਸੀਂ ਸਾਰਿਆਂ ਦੇ ਜਿਹੜੇ ਦਿਨ ਦਿਹਾੜਾ ਉਹ ਇਕੱਠੇ ਹੋ ਕੇ ਮਨਾਉਂਦੇ ਹਾਂ। ਚਾਹੇ ਰਾਮਨੌਮੀ ਹੋਵੇ, ਚਾਹੇ ਗੁਰਪੁਰਬ ਹੋਣ, ਚਾਹੇ ਪ੍ਰਗਟ ਦਿਵਸ ਹੋਣ, ਚਾਹੇ ਕ੍ਰਿਸਮਸ ਹੋਵੇ, ਸਾਰੇ ਹੀ ਜੰਡਿਆਲਾ ਗੁਰੂ ਦੇ ਲੋਕ ਜਿਹੜੇ ਨੇ ਇਕੱਠੇ ਹੋ ਕੇ ਇੱਕ ਦੂਜੇ ਦੇ ਫੰਕਸ਼ਨਸ ਦੇ ਵਿੱਚ ਹਿੱਸੇਦਾਰ ਬਣਦੇ ਨੇ। ਔਰ ਇਸ ਵਾਰੀ ਜਿਹੜੀਆਂ ਚੋਣਾਂ ਆ ਰਹੀਆਂ ਨੇ, ਇਹਨਾਂ ਦੇ ਵਿੱਚ ਇੱਕ ਗੱਲ ਜੰਡਿਆਲਾ ਗੁਰੂ ਦੇ ਲੋਕ ਵਿਲੱਖਣ ਕਰਨ ਜਾ ਰਹੇ ਨੇ ਔਰ ਉਹ ਵਿਲੱਖਣ ਗੱਲ ਇਹ ਆ ਕਿ ਜੰਡਿਆਲਾ ਗੁਰੂ ਦੀਆਂ 15 ਦੀਆਂ 15 ਕੌਂਸਲਰ ਦੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ।